ਪੰਜਾਬ ਵਿੱਚ ਲੋਕ ਸਭਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਹੈ, ਜਿਸ ਦੇ ਚੱਲਦਿਆਂ ਭਾਜਪਾ ਪਾਰਟੀ ਵੱਲੋਂ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਇਸ ਲੜੀ ਦੇ ਚੱਲਦਿਆਂ ਫਗਵਾੜਾ ਵਿੱਚ ਬੂਥ ਲੈਵਲ ਦੀਆਂ ਮੀਟਿੰਗਾਂ ਸ਼ੁਰੂ ਹੋ ਚੁੱਕੀਆਂ ਹਨ। ਮੰਡਲ 2 ਦੇ ਪ੍ਰਧਾਨ ਨਰੇਸ਼ ਕੋਟਰਾਣੀ ਦੀ ਅਗਵਾਈ ਵਿੱਚ ਜਨਰਲ ਸੈਕਟਰੀ ਗੁਰਪ੍ਰੀਤ ਸਮਰਾ ਦੇ ਦਫ਼ਤਰ ਵਿਖੇ ਇੱਕ ਬੂਥ ਲੈਵਲ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਫਗਵਾੜਾ ਸ਼ਹਿਰ ਦੇ ਸਮੂਹ ਭਾਜਪਾ ਵਰਕਰਾਂ ਅਤੇ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ ਅਤੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ। ਤੁਸੀਂ ਵੀ ਵੇਖੋ ਮੌਕੇ ਦੀਆਂ ਤਸਵੀਰਾਂ ਅਤੇ ਭਾਜਪਾ ਪਾਰਟੀ ਦੇ ਅਹੁਦੇਦਾਰਾਂ ਵੱਲੋਂ ਕੀ ਕਿਹਾ ਗਿਆ, ਖੁਦ ਹੀ ਸੁਣੋ।
ਹਾਂਜੀ, ਅੱਜ ਦੀ ਜਿਹੜੀ ਮੀਟਿੰਗ ਭਾਰਤੀ ਜਨਤਾ ਪਾਰਟੀ ਦੀ ਹੋਈ ਆ, ਮੰਡਲ 2 ਦੇ ਪ੍ਰਧਾਨ ਸ਼੍ਰੀ ਨਰੇਸ਼ ਕੁਮਾਰ ਜੀ ਦੀ ਅਗਵਾਈ ਦੇ ਵਿੱਚ ਹੋਈ ਆ ਜੀ, ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਆਪਣੇ ਏਰੀਏ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੀ ਮੀਟਿੰਗ ਸੱਦੀ ਗਈ ਸੀ, ਮੋਦੀ ਸਾਹਿਬ ਦਾ ਨਾਅਰਾ ਜਿਹੜਾ 400 ਪਾਰ ਦਾ ਆ, ਉਹਨੂੰ ਮਜ਼ਬੂਤ ਕਰਨ ਦੇ ਲਈ ਅੱਜ ਅਸੀਂ BC ਮੋਰਚੇ ਦੇ ਵਿੱਚ ਮੈਨੂੰ ਪ੍ਰਧਾਨ ਬਣਾ ਕੇ ਉਹਨਾਂ ਨੇ ਮੇਰੇ ਸਾਥੀ ਜਿਹੜੇ ਮੇਰੇ ਨਾਲ ਆ, ਉਹਨਾਂ ਦੀ ਅਗਵਾਈ ਦੇ ਵਿੱਚ ਇਸ ਮੀਟਿੰਗ ਨੂੰ ਕਾਮਯਾਬ ਬਣਾਇਆ ਹੈਗਾ। ਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਹਰ ਇੱਕ ਬੰਦਾ ਆਪਣੀ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ ਬੂਥਾਂ ਦੀ ਡਿਊਟੀ ਨਿਭਾਊਗਾ। ਤੇ ਮੈਂ ਸਾਰੇ ਆਪਣੇ ਸਾਥੀਆਂ ਦਾ, ਭਾਰਤੀ ਜਨਤਾ ਪਾਰਟੀ ਦਾ ਤੇ ਸ਼੍ਰੀ ਸੋਮ ਪ੍ਰਕਾਸ਼ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਆ। ਤੇ ਉਹ ਜ਼ਿੰਮੇਵਾਰੀ ਅਸੀਂ ਆਪਣੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ। ਔਰ ਸਾਰਿਆਂ ਦਾ ਸਾਡਾ ਇਹੀ ਆ ਕਿ ਜਿਹੜਾ ਨਾਅਰਾ ਮੋਦੀ ਸਾਹਿਬ ਨੇ ਦਿੱਤਾ ਆ 400 ਪਾਰ ਦਾ, ਉਹਨੂੰ ਅਸੀਂ ਕਾਮਯਾਬ ਬਣਾਵਾਂਗੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
2 ਦੀ ਪ੍ਰਧਾਨ ਹਾਂ ਮੈਂ, ਤੇ ਅੱਜ ਸਾਡੀ ਇੱਕ ਨਰੇਸ਼ ਪ੍ਰਧਾਨ ਜੀ ਦੇ ਇੱਥੇ ਮੀਟਿੰਗ ਰੱਖੀ ਗਈ ਆਫਿਸ ਵਿੱਚ। ਇਹ ਜਿਹੜੀ ਅੱਜ ਦੀ ਸਾਡੀ ਮੀਟਿੰਗ ਸੀਗੀ, ਇਹ ਜਿਹੜਾ ਆਪਣਾ ਬੂਥ ਸੰਮੇਲਨ ਹੋ ਰਿਹਾ ਜੀ 7 ਤਰੀਕ ਨੂੰ, ਉਹਦੇ ਬਾਰੇ ਸੀਗੀ। ਤੇ ਅਸੀਂ ਸਾਰਿਆਂ ਨੇ ਰਲ ਕੇ ਕੋਸ਼ਿਸ਼ ਇਹੀ ਕੀਤੀ, ਮੀਟਿੰਗ ਦੇ ਵਿੱਚ ਸਾਰਿਆਂ ਨੂੰ ਸਮਝਾਇਆ ਕਿ ਜਿਹੜਾ ਬੂਥ ਸੰਮੇਲਨ ਹੋ ਰਿਹਾ, ਉੱਤੇ ਵੱਧ ਚੜ੍ਹ ਕੇ ਸਾਰੇ ਜਣੇ ਹਿੱਸਾ ਪਾਓ ਔਰ ਬੂਥ ਸੰਮੇਲਨ ਨੂੰ ਕਾਮਯਾਬ ਕਰੋ। ਤੇ ਅਸੀਂ ਜਿਹੜਾ ਆਪਣਾ BJP ਦਾ ਆਪਣੇ ਫਗਵਾੜੇ ਤੋਂ ਜੋ ਵੀ ਸਾਨੂੰ ਟਿਕਟ ਮਿਲਦੀ ਆ, ਅਸੀਂ ਉਹਨਾਂ ਨੂੰ ਜਿਤਾ ਕੇ ਭੇਜੀਏ। ਔਰ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਸਾਰਿਆਂ ਨੂੰ ਕਿਹਾ ਕਿ ਕੰਮ ਕਰੋ ਪਾਰਟੀ ਦੇ ਲਈ, ਔਰ ਅਸੀਂ ਕੋਸ਼ਿਸ਼ ਮਹਿਲਾ ਰਲ ਕੇ ਕਰਾਂਗੇ ਕਿ ਇਸ ਬੂਥ ਸੰਮੇਲਨ ਨੂੰ ਕਾਮਯਾਬ ਬਣਾਈਏ।
ਫਗਵਾੜਾ ਵਿਧਾਨ ਸਭਾ ਭਾਰਤੀ ਜਨਤਾ ਪਾਰਟੀ ਆਉਣ ਵਾਲੇ ਚੁਣਾਵਾਂ ਦੇ ਵਿੱਚ ਯਕੀਨਨ ਯਕੀਨਨ ਸਰਕਾਰ ਬਣਾਉਣ ਜਾ ਰਹੀ ਹੈ।
ਚੁੱਪ ਕਰ ਜਾਓ ਯਾਰ।
ਇਸ ਗੱਲ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਕਿਸੇ ਨੂੰ ਵੀ ਕੋਈ ਸ਼ੰਕਾ ਨਹੀਂ ਰਹੀ। ਹੁਣ ਗਿਣਤੀ ਹੈ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਅਧਿਕ ਸੀਟਾਂ ਲੈ ਕੇ ਜਾਂਦੀ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਨਾਅਰਾ ਕਿ 400 ਪਾਰ, ਔਰ ਯਕੀਨੀ ਅਸੀਂ 400 ਪਾਰ ਲੈ ਕੇ ਜਾਵਾਂਗੇ। ਔਰ ਸਾਡੀ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਜਿਹੜੀਆਂ, ਉਹ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੇ ਹਰ ਵਿਅਕਤੀ ਨੂੰ ਛੂਹਿਆ, ਕਿਸੇ ਨਾ ਕਿਸੇ ਤਰ੍ਹਾਂ ਦਾ ਹਰ ਵਿਅਕਤੀ ਸਾਡੀ ਜਨਤਾ ਪਾਰਟੀ ਦੀ ਨੀਤੀਆਂ ਦਾ ਲਾਭਾਰਥੀ ਰਿਹਾ, ਚਾਹੇ ਉਹ ਅੰਨ ਦੇਣ ਦੀ ਯੋਜਨਾ ਹੋਵੇ, ਚਾਹੇ ਉਹ ਆਪਣੇ ਉਜਵਲਾ ਗੈਸ ਯੋਜਨਾ ਹੋਵੇ, ਚਾਹੇ ਅਟਲ ਆਵਾਸ ਯੋਜਨਾ ਹੋਵੇ। ਔਰ ਉਸੇ ਕੜੀ ਦੇ ਵਿੱਚ ਅਸੀਂ ਇੱਕ ਬੂਥ ਸੰਮੇਲਨ ਜਿਹੜਾ ਉਹ 7 ਤਰੀਕ ਨੂੰ ਕਰਨ ਜਾ ਰਹੇ ਹਾਂ ਔਰ ਜਿੰਨੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਉੱਥੇ ਹੁੰਮ ਹੁਮਾ ਕੇ ਪਹੁੰਚਣਗੇ ਔਰ ਇੱਕ ਜ਼ਬਰਦਸਤ ਜਿਹੜਾ ਉਹ ਕਾਰਜਕ੍ਰਮ ਹੋਣ ਜਾ ਰਿਹਾ ਹੈ, ਉਹ ਜਿਹੜਾ ਕਾਰਜਕ੍ਰਮ ਹੈ ਉਹ ਦੱਸੇਗਾ ਕਿ ਜਨਤਾ ਦੇ ਵਿੱਚ ਕਿੰਨਾ ਉਤਸ਼ਾਹ, ਸਾਡੇ ਕਾਰਜਕਰਤਾ ਦੇ ਵਿੱਚ ਕਿੰਨਾ ਉਤਸ਼ਾਹ, ਤਾਂ ਜੋ ਅਸੀਂ ਆਉਣ ਵਾਲੇ ਸਮੇਂ 'ਚ ਇਹ ਵਾਲੀ ਸੀਟ, ਹੁਸ਼ਿਆਰਪੁਰ ਦੀ ਸੀਟ ਵੀ ਇੱਕ ਲੰਬੇ, ਇੱਕ ਵੱਡੇ ਮਾਰਜਨ ਦੇ ਨਾਲ ਜਿੱਤਣ ਜਾ ਰਹੇ ਹਾਂ। ਜੈ ਹਿੰਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ।
ਬੂਥ ਸੰਮੇਲਨ ਜਿਹੜੀ ਆ, ਇੱਕ ਪਾਰਟੀ ਦੀ ਜਿਹੜੀ ਇੱਕ ਜਾਨ ਹੁੰਦੀ ਆ, ਜਿਹਦੇ ਵਿੱਚ ਹਰੇਕ ਕਾਰਜਕਰਤਾ ਨੂੰ ਪਹੁੰਚਣਾ ਪਹੁੰਚਣਾ ਚਾਹੀਦਾ ਆ। ਬੂਥ ਸੰਮੇਲਨ ਵਿੱਚ ਜੋ ਸਾਨੂੰ ਮਿਲਿਆ ਫਗਵਾੜੇ ਵਿੱਚ, ਅਸੀਂ ਕਰਨਾ ਚਾਹੁੰਦੇ ਆ, ਫਗਵਾੜੇ ਵਿੱਚ ਕਰਨਾ ਚਾਹੁੰਦੇ ਆ। ਇਸ ਵਿੱਚ ਉਹਦੀ ਅਹਿਮ ਮੀਟਿੰਗ ਅਸੀਂ ਅੱਜ ਰੱਖੀ ਆ। ਮੈਂ ਮੰਡਲ 2 ਦਾ ਪ੍ਰਧਾਨ ਆ, ਮੇਰੇ ਕੋਲ 25 ਤੋਂ ਲੈ ਕੇ 50 ਵਾਰਡ ਵਾ। ਉਹ 50 ਵਾਰਡਾਂ ਦੇ ਅਸੀਂ ਯਕੀਨ ਬਣਾਉਣਾ ਚਾਹੁੰਦੇ ਆ ਕਿ ਸਾਰੇ ਬੂਥ ਸੰਮੇਲਨ 'ਚ ਬੰਦੇ ਪਹੁੰਚਣ। ਹਰੇਕ ਬੂਥ ਦੇ ਉੱਪਰ ਅਸੀਂ 10-10 ਬੰਦੇ ਲੈ ਕੇ ਜਾਵਾਂਗੇ ਔਰ ਇਸ ਸੰਮੇਲਨ ਨੂੰ ਅਸੀਂ ਕਾਮਯਾਬ ਕਰਾਂਗੇ। ਜੋ ਅਸੀਂ ਸੋਮ ਪ੍ਰਕਾਸ਼ ਜੀ ਦਾ ਹੱਥ ਮਜ਼ਬੂਤ ਕਰਾਂਗੇ, ਬੂਥ ਸੰਮੇਲਨ ਵਿੱਚ ਲਿਜਾ ਕੇ ਅਸੀਂ ਦਿਖਾਉਣਾ ਚਾਹੁੰਦੇ ਆ ਕਿ ਹਾਂ ਵੀ ਸਾਰਾ ਸ਼ਹਿਰ ਔਰ ਸਾਰਾ ਫਗਵਾੜਾ ਵਾਸੀ ਸੋਮ ਪ੍ਰਕਾਸ਼ ਦੇ ਨਾਲ ਵਾ, ਇੱਕ ਇੱਕ ਵੋਟਰ ਸੋਮ ਪ੍ਰਕਾਸ਼ ਦੇ ਨਾਲ ਵਾ ਔਰ ਸਾਰਾ ਮੰਡਲ ਸੋਮ ਪ੍ਰਕਾਸ਼ ਦੇ ਨਾਲ। ਦੋਨੇ ਮੰਡਲ ਫਗਵਾੜੇ ਦੇ ਜਿਹੜੇ ਆ, 1 ਨੰਬਰ, 2 ਨੰਬਰ ਤੇ ਮੌਲੀ ਤੇ ਪੰਜ ਮੰਡਲ, ਚਾਰੇ ਮੰਡਲ ਤੇ ਬੂਥ ਸੰਮੇਲਨ ਵਿੱਚ ਪਹੁੰਚ ਕੇ ਆਪਣਾ ਜ਼ੋਰ ਨੁਮਾਇਸ਼ ਕਰਾਂਗੇ। ਅਸੀਂ ਪੂਰੀ ਭਾਰਤੀ ਜਨਤਾ ਪਾਰਟੀ ਨੂੰ ਕਾਮਯਾਬ ਕਰਾਂਗੇ।